ਅੱਛਾ ਬਾਈ, ਇੱਕ ਚੀਜ਼ ਮੈਂ ਹੋਰ ਦੱਸ ਦਿਆਂ ਵੀ ਇਹ ਤੁਹਾਡੇ ਬਾਈ ਵੀਡੀਓ ਬਣੀ ਹੈਗੀ ਤਾਂ ਚਿਹਰੇ ਵੀ ਆਉਣਗੇ ਹਨਾ, ਕੋਈ ਇਹ ਚੀਜ਼ ਤੋਂ ਇਤਰਾਜ਼ ਤਾਂ ਨਹੀਂ ਹੈਗਾ ਕਿਸੇ ਨੂੰ ਹਨਾ, ਵੀ ਕੱਲ ਨੂੰ ਤੁਸੀਂ ਕਹੋ ਵੀ ਭਾਈ ਵੀ ਬਦਨਾਮੀ
ਉਹ ਜਾਣੀ ਇੱਕ ਗੋਲੀ ਤੋਂ ਤਿੰਨ ਤਿੰਨ ਗੋਲੀਆਂ ਤੇ ਜਾ ਵੜੇ, ਛੱਡਣ ਦੀ ਕੋਸ਼ਿਸ਼ ਕੋਈ ਨਹੀਂ ਕਰ ਰਿਹਾ, ਕਿਉਂ ਇਹ ਤੋਂ ਖਾਤੇ ਬਿਨਾਂ ਕੰਮ ਹੀ ਨਹੀਂ ਕੋਈ ਕਰ ਸਕਦਾ। ਜੇ ਕੋਈ ਪਿੰਡਾਂ ਦੇ ਇੱਥੇ ਸਾਰੇ ਅਮਲੀ ਆਉਂਦੇ ਆ ਜੀਭ ਵਾਲੇ, ਜਿਨ੍ਹਾਂ ਨੂੰ
ਨੂੰ ਤਾਂ ਨਾ ਕਹੀਏ, ਮੈਨੂੰ ਲੱਗਦਾ ਵੀ ਮਰੀਜ਼ ਹੀ ਹੈਗੇ ਇਹ ਸਾਰੇ।
ਹਾਂ, ਸਾਰੇ ਮਰੀਜ਼ ਹੀ ਆ ਜੀ, ਮਰੀਜ਼ਾਂ ਨੂੰ ਵੀ ਤਾਂ ਹੀ ਟੱਪੇ ਪਿਆ ਨਹੀਂ ਕੋਈ ਕਰ ਸਕਦਾ। ਜੇ ਕੋਈ ਫੀਮ ਜਿਹੜੇ ਜਿਹੜੇ ਬਜ਼ੁਰਗ ਭੁੱਕੀ ਦੇ ਠੇਕੇ ਖੁੱਲ ਜਾਣ, ਨਾ ਤਾਂ ਗੋਲੀ ਦਾ ਸਿਆਪਾ ਵੱਢਿਆ ਜਾਵੇ, ਨਾ ਇੱਥੇ ਚਿੱਟਾ ਵਿਕੇ, ਨਾ ਹੈਰੋਂ ਵਿਕੇ, ਕੁਝ ਵੀ ਨਹੀਂ
ਸਾਲ ਹੋ ਗਿਆ ਜੀ, ਛੇ ਲਗਾਤਾਰ।
ਛੇ ਸਾਲ ਹੋ ਗਏ ਲਗਾਤਾਰ ਮਤਲਬ। ਤੇ ਬਾਈ ਹੋਰ ਸਰੀਰ ਤੇ ਬਹੁਤ ਨੁਕਸਾਨ ਹੋ ਗਿਆ?
ਨੁਕਸਾਨ ਹੁਣ ਕੋਈ ਕਿਹੜਾ ਚੈੱਕ ਕਰਾਇਆ ਜੀ, ਦੱਸਦੇ ਆ ਵੀ ਨੁਕਸਾਨ ਕਰਦੀ ਆ ਕੋਈ। ਮੈਂ ਜੀ ਮਤਲਬ ਕਿ ਭੁੱਕੀ ਖਾਂਦਾ ਸੀ, ਡੋਡੇ ਜਿਹਨੂੰ ਕਹਿੰਦੇ, ਡੋਡੇ ਖਾਂਦਾ।
ਕੰਮ ਕੀ ਕਰਦੇ ਆ? ਅੱਛਾ।
ਹਾਂ, ਉਸ ਤੋਂ ਬਾਅਦ ਚ ਫਿਰ ਉਹ ਮਿਲਣੋਂ ਹਟ ਗਏ ਜੀ, ਆ ਪਾਬੰਦੀ ਲੱਗ ਗਈ ਸੀ, ਫਿਰ ਮੈਂ ਕਾਰਡ ਬਣਾ ਲਿਆ ਸੀ, ਫਿਰ ਮੇਰੀ ਦੂ- ਦਵਾਈ ਲਾਤੀ ਸੀ ਦੋ ਗੋਲੀਆਂ।
ਇਹ ਗੋਲੀ ਤੁਹਾਨੂੰ ਹੱਲ ਲੱਗਦੀ ਹੈ ਕਿ ਬਾਈ ਇਹ ਵੀ ਰੋਗ ਹੀ ਹੈ?
ਇਹ ਸਾਨੂੰ ਰੋਗ ਵੀ ਹੈ ਤੇ ਹੱਲ ਵੀ ਹੈ ਸਾਡਾ।
ਇਹ ਕਿਵੇਂ ਹੱਲ ਕਿਵੇਂ ਲੱਗਦਾ?
ਹੱਲ ਅਸੀਂ ਵੀ ਹੱਲ ਸਾਨੂੰ ਬਚਾਈ ਬੈਠਾ ਜੀ।
ਅੱਛਾ।
ਨਹੀਂ ਸਾਨੂੰ ਕੀ ਪਤਾ ਹੋ ਸਕਦਾ ਕਿ ਹੁਣ ਰੰਗ ਦੁਰਗ ਹੋਣ ਲੱਗ ਜਾਂਦੇ ਹੋਰ।
ਅੱਛਾ, ਮਤਲਬ ਛੱਡਣ ਛੁੱਟਣ ਦੀ ਕੋਸ਼ਿਸ਼
ਸਾਡੀ ਕਰੀ ਨਹੀਂ ਸਾਡੀ, ਪਰ ਸਾਡੀ ਕੰਮ ਨਹੀਂ ਹੁੰਦਾ ਸਾਡੀ, ਫਿਰ ਮਤਲਬ ਜੀ ਫਿਰ ਇਹ ਫਿਰ ਕਰਨਾ ਪੈਂਦਾ ਜੀ ਫਿਰ ਇਹ ਕੰਮ। ਮੈਨੂੰ ਇੱਕ ਗੋਲੀ ਦਿੰਦੇ।
ਨੂੰ ਇਹੀ ਹੈਗੀ ਜੀ।
ਅੱਛਾ, ਕਿ- ਕਿੱਥੇ ਕੰਮ ਕਰ
ਵੀ ਅਸੀਂ ਕਹਿੰਦਾ ਜਦੋਂ ਕੰਮ ਤੇ ਜਾਂਦੇ ਹੈਗੇ ਨਾ, ਸਾਨੂੰ ਮੰਨ ਕੇ ਕਿਤੇ ਦਾ ਦੁਪਹਿਰੇ ਮੁੜਨਾ ਪੈਂਦਾ, ਇੱਕ ਵਜੇ ਮੁੜੇ ਹੋਣਾ, ਜਦੋਂ ਇੱਥੇ ਬਾਰੀ ਲੱਗ ਜਾਂਦੀ, ਲਾਈਨ ਬਹੁਤ ਵੱਡੀ ਹੁੰਦੀ ਹੈਗੀ ਹੈ, ਫੇਰ ਮਰ ਕੇ ਜਦੋਂ ਕੰਮ ਤੇ ਨਹੀਂ ਜਾਇਆ ਜਾਂਦਾ। ਆਹ ਤੇ ਹੁਣ ਗੋਲੀ ਲੈਣ ਦਾ ਮਾਰਾ ਗੋਲੀ ਲੈਣ ਆਇਆ ਸੀ, ਆਹ ਕੰਮ ਤੋਂ ਰਹਿ ਗਈ।
ਅੱਛਾ।
ਦਿਹਾੜੀ ਮਰ ਗਈ।
ਟਿਫਨ ਹਨਾ ਬਾਈ?
ਦਿਹਾੜੀ ਮਰ ਗਈ।
ਵਾਸਤੇ ਮਾੜੀ ਗੱਲ।
ਦਿਹਾੜੀ ਮਰ ਠੀਕ ਹੈ।
ਅਸੀਂ ਤਾਂ ਉਮਰ ਖਾਈ ਬੈਠੇ ਆ। ਜਿਹੜੀ ਇਹ ਗੋਲੀ ਹੈ, ਇਹ ਬੰਦੇ ਨੂੰ ਵੀ ਗਲਤ ਕਰਦੀ ਹੈ।
ਅੱਛਾ, ਮਤਲਬ ਨਪੁੰਸਕ ਹੋ ਜਾਂਦਾ ਆਪਾਂ ਜੇ ਸਿੱਧੀ ਭਾਸ਼ਾ 'ਚ ਕਹਿ ਲਈਏ।
ਤੇ ਅਸੀਂ ਤਾਂ ਹੁਣ ਉਮਰ ਖਾਈ ਬੈਠੇ ਆ, ਬੱਚੇ ਕਿਉਂਕਿ ਬੈਠੇ ਆ, ਧੀਆਂ ਪੁੱਤ ਵਿਆਹੀ ਬੈਠੇ ਆ।
ਠੀਕ ਹੈ।
ਤੁਹਾਡਾ ਕੀ ਆ, ਹੁਣ ਸਾਨੂੰ ਤਾਂ ਪੱਕੇ ਪਏ ਵੇ ਆ।
ਨੌਜਵਾਨਾਂ ਨੂੰ ਬਚਣਾ।
ਨੌਜਵਾਨਾਂ ਨੂੰ ਬਚਣਾ ਚਾਹੀਦਾ ਕਿ ਬੱਚੇ ਲੈਣੇ ਆ ਉਹਨਾਂ ਨੇ।
ਹਾਂ, ਬਿਲਕੁਲ।
ਤੇ ਉਹਨਾਂ ਨੇ ਹੁਣ ਜੇ ਬੱਚੇ ਨਾ ਹੋਏ, ਗਾਹਾਂ ਪੀੜ੍ਹੀ ਕਿਵੇਂ ਵਧੂਗੀ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Ok Punjab ਟੀਵੀ ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਆਪਾਂ ਖੜੇ ਹਾਂ ਸਿਵਲ ਹਸਪਤਾਲ ਭਦੌੜ। ਇੱਥੇ ਕੁਝ ਬਾਈ ਮਿਲੇ ਜਿਹੜੇ ਜੀਭ ਵਾਲੀ ਗੋਲੀ ਆਪਾਂ ਕਹਿ ਦਿੰਦੇ ਹਾਂ ਹਨਾ, ਇਹ ਵੀ ਇੱਕ ਤਰ੍ਹਾਂ ਦੇ ਮਰੀਜ਼ ਹੈਗੇ। ਅਮ, ਕਿਵੇਂ ਮਤਲਬ ਵੀ ਇਹ ਵੀ ਇੱਕ ਰੋਗ ਹੈਗਾ ਜਿਹੜਾ ਜਵਾਨੀ ਨੂੰ ਕੀ ਮਤਲਬ ਪੂਰੇ ਪੰਜਾਬ ਨੂੰ ਹੀ ਕਿਤੇ ਨਾ ਕਿਤੇ ਲੱਗਿਆ ਹੋਇਆ ਹਨਾ। ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਉਹ ਵੀ ਦੱਸ ਰਹੇ ਸੀ ਵੀ ਉਹਨਾਂ ਨੂੰ ਕੋਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਪਾਂ ਆਏ ਸੀਗੇ ਹਸਪਤਾਲ ਦਿਖਾਉਣ ਤੇ ਹਸਪਤਾਲ ਦੇ ਨਾਲ ਨਾਲ ਉਹ ਕਹਿੰਦੇ ਵੀ ਸਾਡੀ ਵੀ ਗੱਲ ਹੈ ਜਿਹੜੀ ਉਹ ਜ਼ਰੂਰ ਸੁਣੋ ਤੇ ਸਾਨੂੰ ਵੀ ਇਸ ਮਤਲਬ ਵੀ ਪੂਰੀ ਗੱਲਬਾਤ ਦੇ ਵਿੱਚ ਕੀ ਨਿਕਲ ਕੇ ਆਉਂਦਾ ਹੈਗਾ ਤੁਸੀਂ ਆਪ ਹੀ ਦੇਖੋ ਹਨਾ। ਆਪਾਂ ਉਹ ਮਿਲਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਕੀ ਆ ਬਾਈ?
ਸ਼ਿੰਦਰ ਸਿੰਘ ਆ ਜੀ।
ਅੱਛਾ ਬਾਈ, ਕੀ ਦੱਸ ਰਹੇ ਸੀਗੇ ਤੁਹਾਨੂੰ ਸਮੱਸਿਆ ਆ ਰਹੀ ਹੈ, ਕੀ ਸਮੱਸਿਆ ਆ ਰਹੀ ਹੈ?
ਜੀ ਸਾਡੇ ਇੱਥੇ ਭਦੌੜ ਦੇ ਵਿੱਚ ਘੱਟ ਤੋਂ ਘੱਟ ਪੱਚੀ ਪਿੰਡ ਪੈਂਦੇ ਆ।
ਅੱਛਾ।
ਪੱਚੀਆਂ ਪਿੰਡਾਂ ਦੇ ਇੱਥੇ ਸਾਰੇ ਅਮਲੀ ਆਉਂਦੇ ਆ ਜੀਭ ਵਾਲੇ, ਜਿਨ੍ਹਾਂ ਨੂੰ
ਇਹ ਤਾਂ ਨਾ ਕਹੀਏ, ਮੈਨੂੰ ਲੱਗਦਾ ਵੀ ਮਰੀਜ਼ ਹੀ ਹੈਗੇ ਇਹ ਸਾਰੇ।
ਹਾਂ, ਸਾਰੇ ਮਰੀਜ਼ ਹੀ ਆ ਜੀ, ਮਰੀਜ਼ਾਂ ਨੂੰ ਵੀ ਤਾਂ ਹੀ ਟੱਪੇ ਪਿਆ। ਤੂੰ ਗੱਲ ਮੁਕਾ ਦਿਓ ਜੀ ਤੁਸੀਂ।
ਹਾਂ।
ਜਿਹੜੇ ਜਿਹੜੇ ਬਜ਼ੁਰਗਾਂ ਤੋਂ ਅੱਜ ਤੁਰਿਆ ਨਹੀਂ ਜਾਂਦਾ ਖੁੰਡੀ ਲੈ ਕੇ, ਯਾਰ ਵੋਟਾਂ ਤਾਂ ਉਹਨਾਂ ਨੇ ਵੀ ਇਹਨਾਂ ਨੂੰ ਪਾਈਆਂ, ਹੈ ਸਿਰਫ ਸਾਡੇ ਜ਼ਿਲ੍ਹੇ 'ਚ ਹੀ, ਹੋਰ ਆ ਪੂਰੇ ਆਪਣੇ ਸਾਰੇ ਪੰਜਾਬ ਦੇ ਵਿੱਚ ਹੈ ਨਹੀਂ। ਸਾਨੂੰ ਇੱਥੋਂ ਜਾਣੀ ਚਾਲੀ ਕਿਲੋਮੀਟਰ ਬਰਨਾਲਾ ਪੈਂਦਾ।
ਅੱਛਾ।
ਸਾਨੂੰ ਤਿੰਨ ਤਿੰਨ ਹਫ਼ਤਿਆਂ ਦੀ ਦਵਾਈ ਇੱਥੇ ਮਿਲਦੀ ਆ, ਚੌਥੇ ਹਫ਼ਤੇ ਸਾਡੀ ਉੱਥੋਂ ਫਿਰ ਬਰਨਾਲੇ ਤੋਰਦੇ ਆ ਸਾਨੂੰ, ਕਹਿੰਦੇ ਇੱਥੋਂ ਐਂਟਰੀ ਮਰਵਾ ਕੇ ਲਿਆਓ ਫੇਰ ਦਵਾਈ ਮਿਲੂ, ਨਹੀਂ ਇੱਕ ਦਿਨ ਦੀ ਮਿਲਦੀ ਆ। ਜੇ ਉੱਥੋਂ ਐਂਟਰੀ ਮਰਵਾ ਕੇ ਲਿਆਉਂਦੇ ਆ ਫਿਰ ਸਾਨੂੰ ਸੱਤਾਂ ਦਿਨਾਂ ਦੀ ਮਿਲਦੀ ਆ, ਤਿੰਨ ਹਫ਼ਤੇ।
ਹਾਂ, ਪੱਚੀ ਤੀਹ ਕਿਲੋਮੀਟਰ ਪੈ ਜਾਂਦਾ ਬਰਨਾਲਾ, ਪੱਚੀ ਕਿਲੋਮੀਟਰ।
ਹਾਂਜੀ, ਪੈ ਜਾਂਦਾ। ਜਿਹੜਾ ਹੁਣ ਤੁਰਿਆ ਨਹੀਂ ਜਾਂਦਾ, ਯਾਨੀ ਸੌ ਡੇਢ ਸੌ ਪੱਟ ਕੇ ਜਾਂਦਾ, ਅੱਜ ਇੱਥੇ ਪੂਰਾ ਨੌ ਹਜ਼ਾਰ ਤੋਂ ਉੱਪਰ ਆ ਬੰਦੇ।
ਅੱਛਾ, ਮਤਲਬ ਜਿਹੜੀ ਇੱਥੇ ਜਿੰਨੇ ਮਰੀਜ਼ ਦਵਾਈ ਲੈਣ ਆਉਂਦੇ ਹੈਗੇ ਉਹਨਾਂ ਦੀ ਗਿਣਤੀ ਜਿਹੜੀ ਹੈਗੀ ਉਹ ਅੱਠ ਨੌ ਹਜ਼ਾਰ ਦੇ ਕਰੀਬ ਹੈ ਤੁਹਾਡੇ ਮੁਤਾਬਕ?
ਹਾਂਜੀ, ਨਾ ਨੌ ਤੋਂ ਨੌ ਹਜ਼ਾਰ ਤੋਂ ਉੱਪਰ ਆ।
ਤੁਹਾਡੇ ਮੁਤਾਬਕ ਹਨਾ।
ਹਾਂਜੀ
ਤੇ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੂੰ ਇਹ ਸਮੱਸਿਆ ਆ ਰਹੀ ਹੈ ਵੀ ਉਹਨਾਂ ਨੂੰ ਐਂਟਰੀ ਕਰਾਉਣ ਜਿਹੜੀ ਉਹਦੀ ਐਂ- ਕੋਈ ਐਂਟਰੀ ਹੁੰਦੀ ਹੈ, ਐਂਟਰੀ ਕਰਾਉਣ ਉਹ ਬਰਨਾਲੇ ਜਾਣਾ ਪੈਂਦਾ, ਇਹੀ ਸਮੱਸਿਆ ਹੈ?
ਹਾਂਜੀ, ਜਾਂ ਬਰਨਾਲੇ ਜਾਣਾ ਪੈਂਦਾ। ਹਾਂਜੀ, ਇਹੀ ਸਮੱਸਿਆ ਸਾਨੂੰ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਉਹ ਐਂਟਰੀ ਨਾ ਉੱਥੇ ਸਾਨੂੰ ਜਾਣਾ ਪਵੇ, ਸਾਡਾ ਦੋ ਸੌ ਰੁਪਈਆ ਲੱਗ ਜਾਂਦਾ।
ਅੱਛਾ
ਜਿਹੜਾ ਹੁਣ ਗਰੀਬ ਆਦਮੀਆਂ ਦਿਹਾੜੀ ਵਾਲਾ ਨਾਲ ਤਾਂ ਉਹਦੀ ਦਿਹਾੜੀ ਮਰ ਜਾਂਦੀ ਹੈ, ਸਾਰੀ ਦਿਹਾੜੀ ਲੰਘ ਜਾਂਦੀ ਆ। ਉੱਥੇ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ, ਉੱਥੇ ਦੋ ਢਾਈ ਉੱਥੇ ਵੱਜ ਜਾਂਦੇ ਆ, ਭੁੱਖੇ ਤੇ ਆਏ ਤੜਕੇ ਦੇ ਗਏ ਵੇ ਖੜੇ ਰਹਿੰਦੇ ਆ ਵਿਚਾਰੇ ਉਹ।
ਅੱਛਾ।
ਹਾਂਜੀ,
ਇਹ ਹੁਣ ਤੁਹਾਨੂੰ ਮਤਲਬ ਇਹ ਕਿੰਨੀਆਂ ਗੋਲੀਆਂ ਕਿੰਨੀਆਂ ਮਿਲਦੀਆਂ ਹੁੰਦੀਆਂ, ਵੀ ਕੋਈ ਪੱਤਾ ਦਿੰਦੇ ਆ ਜਾਂ ਕੀ ਸਿਸਟਮ ਕਿਵੇਂ ਹੁੰਦਾ ਵੀ ਕੀ?
ਨਹੀਂ ਸਾਨੂੰ ਸੱਤਾਂ ਦਿਨਾਂ ਦੀ ਦਵਾਈ ਜੀ, ਜਿਹਦੀਆਂ ਦੋ ਲੱਗੇ ਵੇ ਉਹਨੂੰ ਚੌਦਾਂ ਗੋਲੀਆਂ ਮਿਲ ਜਾਂਦੀਆਂ ਜੀ
ਠੀਕ ਹੈ, ਵੀ ਮਤਲਬ ਸੱਤ ਦਿਨਾਂ ਦੀ ਦਵਾਈ, ਹਫ਼ਤੇ ਦੀ ਦਵਾਈ ਦਵਾਈ ਠੀਕ ਹੈ।
ਸੱਤ ਦਿਨਾਂ ਦੀ। ਹਾਂਜੀ, ਤਿੰਨ ਹਫ਼ਤੇ ਇੱਥੇ ਮਿਲਣੀ ਆ, ਚੌਥੇ ਹਫ਼ਤੇ ਸਾਨੂੰ ਫਿਰ ਬਰਨਾਲੇ ਤੋਰਦੇ ਆ।
ਅੱਛਾ, ਬਰਨਾਲੇ ਫਿਰ ਉਦੋਂ ਚੈੱਕਅਪ ਵਗੈਰਾ ਹੁੰਦਾ ਹੋਊ ਜਾਂ ਤੁਹਾਨੂੰ ਕਾਉਂਸਲਿੰਗ ਵਗੈਰਾ ਕਰਦੇ ਹੋਣਗੇ?
ਨਹੀਂ, ਕੁਛ ਨਹੀਂ ਕਰਦੇ ਜੀ ਉੱਥੋਂ, ਬਸ ਸਿਰਫ ਦਿੰਦੇ ਦਵਾਈ ਉੱਥੇ ਵੀ ਇਸੇ ਕੰਪਿਊਟਰ ਤੇ ਹੀ ਆ, ਕਹਿਣਗੇ ਤੁਹਾਡੀ ਐਂਟਰੀ ਚੜ੍ਹ ਗਈ। ਫਿਰ ਤਿੰਨ ਹਫ਼ਤੇ ਇੱਥੇ ਮਿਲ ਜਾਂਦੇ ਆ, ਚੌਥੇ ਹਫ਼ਤੇ ਫੇਰ ਸਾਨੂੰ ਜਾਣਾ।
ਨਹੀਂ, ਡਾਕਟਰ ਨੂੰ ਵੀ ਮਿਲਦੇ ਹੋਵੋਗੇ ਜਦੋਂ ਆਪਾਂ ਇਹ ਇਹ ਗੋਲੀ ਲੱਗਦੀ ਆ ਤਾਂ ਛੱਡਣ ਦੀ ਵੀ ਵਿੱਚ ਬੰਦੇ ਕੋਸ਼ਿਸ਼ ਕਰਦੇ ਹੋਣਗੇ, ਤੁਹਾਡੀ ਕਾਉਂਸਲਿੰਗ ਵੀ ਹੁੰਦੀ ਹੋਊ, ਤੁਹਾਨੂੰ ਡਾਕਟਰਸ ਵੀ ਮਿਲਦੇ ਹੋਣਗੇ, ਸਮਝਾਉਂਦੇ ਵੀ ਹੋਣਗੇ।
ਨਹੀਂ ਜੀ, ਉਹ ਆਇਆ ਜਿਹੜੇ ਹੁਣ ਵਿਚਾਰੇ ਕੰਮਕਾਰ ਵਾਲੇ ਬੰਦੇ ਆ, ਉਹ ਜਾਣੀ ਇੱਕ ਗੋਲੀ ਤੋਂ ਤਿੰਨ ਤਿੰਨ ਗੋਲੀਆਂ ਤੇ ਜਾ ਵੜੇ, ਛੱਡਣ ਦੀ ਕੋਸ਼ਿਸ਼ ਕੋਈ ਨਹੀਂ ਕਰ ਰਿਹਾ, ਕਿਉਂ ਇਹ ਤੋਂ ਖਾਧੇ ਬਿਨਾਂ ਕੰਮ ਹੀ ਨਹੀਂ ਕੋਈ ਕਰ ਸਕਦਾ। ਜੇ ਕੋਈ ਫੀਮ ਫੀਮ ਭੁੱਕੀ ਦੇ ਠੇਕੇ ਖੁੱਲ ਜਾਣ, ਨਾ ਤਾਂ ਗੋਲੀ ਦਾ ਸਿਆਪਾ ਵੱਢਿਆ ਜਾਵੇ, ਨਾ ਇੱਥੇ ਚਿੱਟਾ ਵਿਕੇ, ਨਾ ਹੈਰੋਂ ਵਿਕੇ, ਕੁਛ ਵੀ ਨਹੀਂ ਵਿਕਦਾ।
ਅੱਛਾ ਅੱਛਾ, ਜਿਹੜੀ ਹੁਣ ਮਤਲਬ ਤੁਹਾਨੂੰ ਸਮੱਸਿਆ ਹੈਗੀ ਉਹ ਇਹੀ ਹੈ ਵੀ ਤੁਹਾਨੂੰ ਵੀ ਹਫ਼ਤੇ ਤਿੰਨ ਹਫ਼ਤੇ ਦਵਾਈ ਉਰੋਂ ਮਿਲਦੀ ਹੈ, ਚੌਥੇ ਹਫ਼ਤੇ ਤੁਹਾਨੂੰ ਫਿਰ ਬਰਨਾਲੇ ਜਾਣਾ ਪੈਂਦਾ।
ਹਾਂਜੀ, ਸਾਡੀ ਐਂਟਰੀ ਚੱਕੀ ਜਾਵੇ, ਯਾਨੀ ਬਰਨਾਲੇ ਵਾਲੀ ਇੱਥੇ ਹੀ ਮਿਲੇ ਸਾਨੂੰ ਦਵਾਈ।
ਅੱਛਾ,
ਹਾਂਜੀ, ਆਹ ਦੁੱਖ ਆ ਸਾਨੂੰ।
ਐਂਟਰੀ ਬੰਦ ਹੋਣੀ ਚਾਹੀਦੀ ਹੈ ਜੀ।
ਠੀਕ ਹੈ। ਤੇ ਬ- ਬਾਈ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਗਰਾਜ ਹੈ ਜੀ।
ਤੁਸੀਂ ਵੀ ਲੈ ਰਹੇ ਹੋ ਦਵਾਈ?
ਹਾਂ ਜੀ, ਹਾਂ ਹਾਂ।
ਅੱਛਾ, ਤੇ ਕਿੰਨੀਆਂ ਗੋਲੀਆਂ ਲੈਂਦੇ ਹੋ ਹੁਣ ਤੁਸੀਂ?
ਮੈਨੂੰ ਚੌਦਾਂ ਮਿਲਦੀਆਂ ਜੀ ਹਫ਼ਤੇ ਦੀਆਂ, ਹਫ਼ਤੇ ਦੀ।
ਅੱਛਾ, ਦੋ, ਠੀਕ ਹੈ, ਦੋ ਡੇਲੀ ਦੀਆਂ, ਇੱਕ ਸਵੇਰੇ ਸ਼ਾਮ ਖਾਂਦੇ ਹੋ?
ਜੀ ਹਾਂ ਜੀ।
ਕਦੇ ਫਿਰ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਬਈ ਵੀ ਛੱਡ ਦਈਏ ਯਾਰ?
ਕੀਤੀ ਸੀ ਜੀ, ਨਹੀਂ ਛੱਡੀ ਨਹੀਂ ਜਾਂਦੀ ਜੀ।
ਅੱਛਾ, ਤੇ ਫਿਰ ਡਾਕਟਰ ਨੂੰ ਮਿਲਦੇ ਹੋਵੋਗੇ, ਡਾਕਟਰ ਕੋਈ ਹੋਰ ਹੱਲ ਦੱਸਦੇ ਆ ਕੋਈ ਐਂ ਵੀ ਵੀ ਇੱਧਰ ਧਿਆਨ ਦਿਓ, ਵੀ ਕੋਈ ਕਸਰਤ ਕਰੋ, ਯੋਗਾ ਕਰੋ, ਕੁਛ ਕਹਿੰਦੇ ਹੋਣ?
ਹਾਂ। ਨਹੀਂ ਜੀ, ਡਾਕਟਰ ਨੇ ਕੁਛ ਨਹੀਂ ਕਿਹਾ ਜੀ, ਨਾ ਹੀ ਦਵਾਈ ਲੈਤੀ ਆ, ਗਏ ਨਹੀਂ ਡਾਕਟਰ ਕੋਲ, ਗਏ ਨਹੀਂ ਲਈ ਡਾਕਟਰ ਕੋਲ।
ਅੱਛਾ, ਰਹੀ ਨਹੀਂ ਲਈ। ਠੀਕ ਹੈ, ਜਾਇਓ ਡਾਕਟਰ ਨੂੰ ਮਿਲਿਓ, ਹਿੰਮਤ ਕਰਿਓ ਵੀ ਜੇ ਕੋਸ਼ਿਸ਼ ਕਰਿਓ ਜੇ ਛੱਡਿਆ ਜਾਵੇ ਤਾਂ।
ਹਾਂਜੀ। ਹਾਂ ਜੀ ਹਾਂ।
ਅੱਛਾ
ਛੱਡਣ ਦੀ ਕੋਸ਼ਿਸ਼ ਕਰੀ ਸੀ ਜੀ, ਛੱਡਿਆ ਨਹੀਂ ਗਿਆ।
ਅੱਛਾ, ਲੱਗਿਆ ਕਿਵੇਂ ਬਈ ਯਾਰ ਇਹ ਚੀਜ਼ ਤੇ?
ਮੰਜੇ ਤੇ ਪੈਣਾ।
ਬਸ ਲੱਗ ਗਏ ਜੀ ਬਸ।
ਨਹੀਂ, ਫਿਰ ਵੀ ਕੀ ਕਿਵੇਂ ਲੱਗਿਆ ਕਾ ਮਤਲਬ ਵੀ ਕੋਈ ਹੋਰ ਨਸ਼ਾ ਕਰਦਾ ਸੀ, ਕੀ ਕਰਦਾ ਸੀਗਾ ਇਹ ਜਦ ਪਹਿਲਾਂ? ਵੀ ਗੋਲੀਆਂ ਤੇ ਆ ਗਿਆ।
ਮੈਂ ਜੀ ਮਤਲਬ ਕਿ ਭੁੱਕੀ ਖਾਂਦਾ ਸੀ।
ਅੱਛਾ।
ਡੋਡੇ ਜਿਹਨੂੰ ਕਹਿੰਦੇ ਆ, ਡੋਡੇ ਖਾਂਦੇ।
ਹੂੰ। ਅੱਛਾ।
ਹਾਂ, ਉਦੋਂ ਬਾਅਦ ਚ ਫਿਰ ਉਹ ਮਿਲਣੋਂ ਹਟ ਗਏ ਜੀ, ਆ ਪਾਬੰਦੀ ਲੱਗ ਗਈ ਸੀ।
ਹਾਂ।
ਫਿਰ ਮੈਂ ਕਾਰਡ ਬਣਾ ਲਿਆ ਸੀ।
ਅੱਛਾ।
ਫਿਰ ਮੇਰੀ ਦਵਾਈ ਲਾਤੀ ਸੀ ਦੋ ਗੋਲੀਆਂ।
ਇੱਕ ਰੋਗ ਛੱਡਿਆ ਤੇ ਦੂਜੇ ਰੋਗ ਤੇ ਲੱਗ ਗਏ ਹੈ, ਰੋਗ ਹੀ ਹੋ ਗਿਆ ਇਹ ਤਾਂ ਹੁਣ ਦਵਾਈ ਵਾਲਾ ਕੰਮ।
ਹਾਂ ਆਹ ਰੋਗ ਹੀ ਹੋ ਗਿਆ ਜੀ। ਹਾਂ ਜੀ ਹਾਂ, ਪਹਿਲਾਂ ਪ੍ਰਾਈਵੇਟ ਮੁੱਲ ਲੈਂਦੇ ਰਹੇ ਹਾਂ ਜੀ ਬਰਨਾਲੇ।
ਮੈਨੂੰ ਕਿੰਨਾ ਟਾਈਮ ਹੋ ਗਿਆ ਖਾਂਦੇ ਨੂੰ?
ਖਾਂਦੇ ਨੂੰ ਮੈਨੂੰ ਜਦੋਂ ਦੀ ਚੱਲੀ ਹੈ ਜੀ, ਮੈਂ ਉਦੋਂ ਦੀ ਖਾਂਦਾ।
ਅੱਛਾ।
ਹਾਂਜੀ।
ਕਿੰਨੇ ਸਾਲ ਹੋ ਗਏ ਤੈਨੂੰ ਯਾਦ ਤਾਂ ਹੋਊ ਮਾੜਾ ਮੋਟਾ ਬਈ।
ਇਹਨੂੰ ਹੋ ਗਏ ਹੋਣਗੇ ਬਾਈ ਜੀ ਕਿੰਨੇ ਸਾਲ ਹੋ ਗਏ, ਪੰਜਵਾਂ ਛੇਵਾਂ ਸਾਲ ਹੋ ਗਿਆ ਜੀ, ਛੇ ਸਾਲ
ਪੰਜਵਾਂ ਛੇਵਾਂ ਚੌਥਾ।
ਪੰਜ ਛੇ ਸਾਲ ਹੋ ਗਏ ਲਗਾਤਾਰ ਖਾਂਦੇ ਨੂੰ।
ਲਗਾਤਾਰ ਖਾਂਦੇ ਨੂੰ, ਛੇ ਸਾਲ।
ਠੀਕ ਹੈ। ਤੇ ਬਈ ਹੋਰ ਸਰੀਰ ਤੇ ਬਹੁਤ ਨੁਕਸਾਨ ਆਉਂਦੇ ਹੋਣਗੇ ਯਾਰ।
ਹਾਂਜੀ। ਨੁਕਸਾਨ ਹੁਣ ਕਦੇ ਕਿਹੜਾ ਚੈੱਕ ਕਰਾਇਆ ਜੀ, ਦੱਸਦੇ ਆ ਵੀ ਨੁਕਸਾਨ ਕਰਦੀ ਹੈ ਗੋਲੀ।
ਕੀ ਕੰਮ ਕੀ ਕਰਦਾ?
ਕੰਮ ਤਾਂ ਮੈਂ ਦਿਹਾੜੀ ਰੱਪਾ ਹੀ ਕਰਦਾ ਜੀ।
ਫਿਰ ਦਿਹਾੜੀ ਕਿਵੇਂ ਜਾਂਦਾ ਹੋਵੇਗਾ? ਹੁਣ ਤਾਂ ਬਾਰਾਂ ਵਜੇ ਪਏ ਹੈਗੇ ਤੇ ਹੁਣ ਕਿਹੜੇ ਵੇਲੇ ਦਿਹਾੜੀ ਆਏ?
ਅੱਜ ਤਾਂ ਗਏ ਨਹੀਂ ਜੀ, ਨਾ ਗਏ ਨਹੀਂ ਜੀ।
ਅੱਛਾ।
ਦਵਾਈ ਪਰ ਨੌ ਵਜੇ ਮਿਲਦੀ ਹੈ ਜੀ।
ਅੱਛਾ, ਵੀ ਲੈ ਜਿਹੜੇ ਦਿਨ ਦਵਾਈ ਮਿਲਣੀ ਹੁੰਦੀ ਆ ਉਹਦੇ ਨਾਲ ਦਿਹਾੜੀ ਨਹੀਂ ਲਾਉਂਦਾ।
ਦਿਹਾੜੀ ਨਹੀਂ ਲਾਉਂਦਾ, ਪਰ ਦਿਹਾੜੀ ਟੁੱਟ ਜਾਂਦੀ ਹੈ ਜੀ, ਨੌ ਵਜੇ ਮਿਲਦੀ ਹੈ ਦਵਾਈ।
ਠੀਕ। ਕੌਣ ਕੌਣ ਆ ਬਾਈ ਪਰਿਵਾਰ ਚ ਤੁਹਾਡੇ?
ਮੈਂ ਤਾਂ ਇਕੱਲਾ ਹੀ ਹਾਂ ਜੀ, ਇਕੱਲੇ ਹੀ ਹਾਂ, ਵਿਆਹ ਕਰਾਇਆ ਨਹੀਂ।
ਇਕੱਲਾ ਹੀ ਹੈ? ਵਿਆਹ ਬੂ ਕਰਾਇਆ ਨਹੀਂ?
ਨਾ।
ਅੱਛਾ, ਕਿਉਂ ਮਤਲਬ ਇਸੇ ਚੱਕਰ 'ਚ ਹੀ ਨਹੀਂ ਕਰਾਇਆ, ਨਸ਼ੇ ਨੁਸ਼ੇ ਕਰਕੇ ਨਹੀਂ?
ਹਾਂ, ਬਸ ਇਸੇ ਕਰਕੇ ਨਹੀਂ ਕਰਾਇਆ ਵੀ ਕਾਹਨੂੰ ਜੀ। ਹਾਂ, ਬਸ ਇਸੇ ਕਰਕੇ ਨਹੀਂ ਕਰਾਇਆ।
ਅੱਛਾ, ਠੀਕ ਹੈ, ਚਲੋ ਕੋਈ ਨਹੀਂ ਬਾਈ, ਗੱਲ ਤਾਂ ਵੈਸੇ ਹੱਸਣ ਖੇਡਣ ਵਾਲੀ ਕਰ ਗਿਆ, ਪਰ ਮੈਨੂੰ ਲੱਗਦਾ ਵੀ ਹੱਸਣ ਨਾਲੋਂ ਵੱਧ ਵੀ ਇਹ ਚਿੰਤਾ ਦਾ ਵਿਸ਼ਾ ਹੈਗਾ ਵੀ ਇੱਕ ਨੌਜਵਾਨ ਹੈਗਾ ਇਹ, ਅਜੇ ਉਮਰ ਕਿੰਨੀ ਕੁ ਹੋਊ ਬਾਈ ਦੀ?
ਬਸ ਸਾਡੀ ਸਾਨੂੰ ਉਮਰ ਮੇਰੀ ਹੈਗੀ ਹੈ ਜੀ ਪੰਜਾਹ ਤੋਂ ਉੱਪਰ ਹੋ।
ਪੰਜਾਹ ਦੇ ਉੱਪਰ ਨਾ ਕਿਹਾ, ਹਜੇ ਤਾਂ ਉਮਰ ਦਾ ਲੁਕੋਆ ਯਾਰ ਤੂੰ ਬਾਈ, ਲੱਗਦਾ ਹੈ ਨਹੀਂ ਯਾਰ ਪੰਜਾਹ ਦਾ ਹੈ, ਹੈਗੀ ਐ ਇੰਨੀ ਕੁ ਉਮਰ? ਅੱਛਾ, ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਵੀ ਇੱਕ ਪਾਸਾ ਇਹ ਵੀ ਹੈਗਾ ਪੰਜਾਬ ਦੀ ਜਵਾਨੀ ਦਾ ਵੀ ਜਿੱਥੇ ਅਹ, ਮਤਲਬ ਵੀ ਨਸ਼ਿਆਂ ਦੇ ਕਰਕੇ ਵਿਆਹ ਵਿਆਹ ਵਾਲੇ ਪਾਸੇ ਆਪ ਹੀ ਨਹੀਂ ਤੁਰਿਆ, ਪਤਾ ਨਹੀਂ ਤਾਂ ਵੀ ਜਾਂ ਫਿਰ ਵੀ ਮਤਲਬ ਵੀ ਨਸ਼ੇ ਕਰਕੇ ਹੀ ਸਾਰਾ ਸਿਸਟਮ ਉਲਝਿਆ ਹਨਾ।
ਹਾਂਜੀ ਹਾਂਜੀ
ਹੋਰ ਬਾਈ ਵੀ ਆਪਣੇ ਨਾਲ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਕੀ ਨਾਮ ਹੈ ਜੀ ਤੁਹਾਡਾ?
ਬਾਈ ਜੀ ਮੇਰਾ ਨਾਂ ਕਰਤਾਰ ਸਿੰਘ ਹੈ ਜੀ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ?
ਮ- ਮੈਨੂੰ ਜੀ ਹੋ ਗਏ ਪੰਜ ਛੇ ਸਾਲ ਦੀ ਖਾਂਦੇ ਨੂੰ।
ਅੱਛਾ, ਕਿਹੜਾ ਪਿੰਡ ਕਿਹੜਾ ਬਾਈ?
ਹਾਂਜੀ। ਪਿੰਡ ਭਦੌੜੀ ਹੈ ਸਰ।
ਭਦੌੜੀ।
ਹਾਂਜੀ।
ਅੱਛਾ, ਕਦੇ ਕਦੇ ਛੱਡਣ ਛੁੱਡਣ ਦੀ ਕੋਸ਼ਿਸ਼ ਨਹੀਂ ਕੀਤੀ ਯਾਰ?
ਛੱਡਣ ਸਰ ਜੀ ਕਰੀ ਸੀ ਸਰ ਜੀ, ਪਰ ਸਰ ਜੀ ਕੰਮ ਨਹੀਂ ਹੁੰਦਾ ਸਰ ਜੀ, ਫਿਰ ਮਤਲਬ ਜੀ ਫਿਰ ਇਹ ਫਿਰ ਕਰਨਾ ਪੈਂਦਾ ਜੀ ਫਿਰ ਇਹ ਕੰਮ।
ਅੱਛਾ ਅੱਛਾ
ਮੈਨੂੰ ਇੱਕ ਗੋਲੀ ਦਿੰਦੇ ਆ ਜੀ, ਮੈਂ ਇੱਕ ਗੋਲੀ ਲੈਣਾ ਹੁੰਦਾ ਜੀ।
ਅੱਛਾ, ਕਿ ਕਿੱਥੇ ਕੰਮ ਕਰਦੇ ਹੋ?
ਮੈਂ ਜੀ ਪਹਿਲਾਂ ਤਾਂ ਜੀ ਮੈਂ ਭੱਠੇ ਦਾ ਕੰਮ ਕਰਦਾ ਸੀ, ਇੱਥੋਂ ਲੱਗਿਆ ਜੀ ਮੈਂ ਭੱਠੇ ਤੇ ਭੁੱਕੀ ਖਾਣ ਲੱਗਿਆ ਜੀ, ਮੈਂ ਇੱਟਾਂ ਕੱਢਦਾ ਸੀ, ਬਥੇਰ ਦਾ ਕੰਮ ਕਰਦਾ ਸੀ ਮੈਂ।
ਹਾਂ।
ਫਿਰ ਮੈਂ
ਅੱਛਾ, ਤਾਂ ਮਤਲਬ ਸਾਰੇ ਗ- ਮਤਲਬ ਕੁੱਲ ਮਿਲਾ ਕੇ ਮੈਂ ਦੇਖਿਆ ਵੀ ਮੈਕਸਿਮਮ ਬੰਦੇ ਆ ਜਿਹੜੇ ਉਹ ਆਫ ਕੈਮਰਾ ਵੀ ਗੱਲ ਕੀਤੀ ਵੀ ਸਾਰੇ ਮਤਲਬ ਜਿਹੜੇ ਭੁੱਕੀ ਖਾਂਦੇ ਸੀ ਜਾਂ ਭੁੱਕੀ ਜਾਂ ਅਫੀਮ ਨਾਲ ਟੱਚ ਸੀਗੇ, ਸਾਰੇ ਉਹੀ ਹੈਗੇ ਲੱਗਦੇ ਗੋਲੀਆਂ ਦੇ।
ਹਾਂਜੀ ਹਾਂਜੀ ਹਾਂਜੀ। ਫਿਰ ਸਰ ਜੀ ਫਿਰ ਸਰ ਜੀ ਮੈਨੂੰ ਕੋਈ ਉੱਥੋਂ ਮੈਂ ਭੱਠੇ ਦੇ ਕੰਮ ਕਰਦੀ, ਉੱਥੇ ਮੈਂ ਭੁੱਕੀ ਭੱਕੀ ਖਾਂਦਾ ਸੀ ਜੀ, ਕੋਈ ਕੰਮ ਕਰੜਾ ਹੁੰਦਾ ਜੀ ਉਹ ਜੀ ਬਥੇਰ ਦਾ ਜੀ।
ਅੱਛਾ, ਫਿਰ? ਹਾਂ।
ਫਿਰ ਆ ਮਿੱਟੀ ਪੱਟਣੀ ਵੀ ਹੈ ਜੀ, ਫਿਰ ਇੱਟਾਂ ਵੀ ਕੱਢਣੀਆਂ ਜੀ, ਬਥੇਰ ਦਾ ਕੰਮ ਬਾਹਲਾ ਕਰੜਾ ਹੁੰਦਾ ਜੀ। ਉੱਥੇ ਫਿਰ ਲੱਗੇ ਵੇ ਸੀਗੇ ਜੀ। ਫਿਰ ਚਲੋ ਜਦੋਂ ਬੰਦ ਹੋ ਗਿਆ ਨਸ਼ਾ ਜੀ, ਫਿਰ ਐਂ ਸੀ ਹੋ ਗਿਆ ਜੀ ਵੀ ਮਰਾਂਗੇ ਹੁਣ ਤਾਂ।
ਅੱਛਾ,
ਚਲੋ ਫਿਰ ਕੈਪਟਨ ਸਾਹਿਬ ਨੇ ਪਤਾ ਨਹੀਂ ਆ ਗੋਲੀ ਜੀ ਕੱਢਤੀ ਜੀ, ਬਸ ਜੀ ਫਿਰ ਸਾਡੇ ਇਹ ਹੋਇਆ ਵੀ ਬਚ ਗਏ।
ਹੁਣ ਇਹ ਗੋਲੀ ਤੁਹਾਨੂੰ ਹੱਲ ਲੱਗਦੀ ਹੈ ਕਿ ਬਈ ਇਹ ਵੀ ਰੋਗ ਹੀ ਹੈ ਯਾਰ?
ਇਹ ਸਾਨੂੰ ਰੋਗ ਵੀ ਹੈ ਤੇ ਹੱਲ ਵੀ ਹੈ ਸਾਡਾ ਜੀ।
ਨਹੀਂ, ਕਿਵੇਂ ਹੱਲ ਕਿਵੇਂ ਲੱਗਦਾ?
ਹੱਲ ਅਸੀਂ ਵੀ ਹੱਲ ਸਾਨੂੰ ਬਚਾਈ ਬੈਠਾ ਜੀ ਇਹ।
ਅੱਛਾ।
ਨਹੀਂ ਸਾਨੂੰ ਕੀ ਪਤਾ ਹੋ ਸਕਦਾ ਕਿਸੇ ਨੂੰ ਅਧਰੰਗ ਦਰੰਗ ਹੋਣ ਲੱਗ ਜਾਂਦੀ, ਹੋਰ ਹੋ ਜਾਂਦੀ।
ਅੱਛਾ, ਮਤਲਬ ਵੀ ਕੋਈ ਹੋਰ ਬਿਮਾਰੀ ਛੱਡ ਜਾਂਦੀ।
ਵੀ ਹੋਰ ਬਿਮਾਰੀ ਛੱਡ ਜਾਂਦੀ ਜੀ। ਤੇ ਉਸ ਤੋਂ ਬਾਅਦ ਜੀ ਮਹਾਰਾਜ ਦੇ ਹੁਕਮ ਨਾਲ ਚੱਲ ਜੀ ਮੈਂ ਇੱਧਰ ਮਾਰਕੀਟ ਦੇ ਵਿੱਚ ਮੈਨੂੰ ਡਿਊਟੀ ਮਿਲੀ, ਮੈਂ ਸਾਢੇ ਕੁ ਚਾਰ ਸਾਲ ਉੱਥੇ ਰਿਹਾ ਸੀਗਾ ਜੀ।
ਹਾਂ।
ਉਧਰੋਂ ਫਿਰ ਅਠਾਈ ਜਦੋਂ ਫਿਰ ਝਾੜੂ ਪਾਰਟੀ ਆ ਗਈ, ਜਦੋਂ ਠਾ ਠੂ ਤੇ ਜੀ ਦਿੱਤੇ ਸੀਗੇ ਜੀ। ਫਿਰ ਇਸ ਤੋਂ ਬਾਅਦ ਜੀ ਫਿਰ ਚੱਲ ਇੱਥੇ ਮੈਂ ਸਕੂਲ ਦੇ ਵਿੱਚ ਮੈਨੂੰ ਡਿਊਟੀ ਮਿਲ ਗਈ ਜੀ, ਇੱਥੇ ਚੱਲ ਮੈਂ ਪ੍ਰਾਈਵੇਟ ਉਹ ਕਰੀ ਜਾਂਦਾ ਜੀ।
ਅੱਛਾ, ਮਤਲਬ ਪ੍ਰਾਈਵੇਟ ਨੌਕਰੀ ਕਰਕੇ ਆਪਦਾ ਢਿੱਡ ਪਾਲ ਰਹੇ ਹੋ। ਠੀਕ ਹੈ। ਅੱਛਾ ਬਾਈ, ਇੱਕ ਚੀਜ਼ ਮੈਂ ਹੋਰ ਦੱਸ ਦਿਆਂ ਵੀ ਇਹ ਤੁਹਾਡੇ ਬਾਈ ਵੀਡੀਓ ਬਣੀ ਹੈਗੀ ਤਾਂ ਚਿਹਰੇ ਵੀ ਆਉਣਗੇ ਹਨਾ, ਕੋਈ ਇਹ ਚੀਜ਼ ਤੋਂ ਇਤਰਾਜ਼ ਤਾਂ ਨਹੀਂ ਹੈਗਾ ਕਿਸੇ ਨੂੰ ਹਨਾ, ਵੀ ਕੱਲ ਨੂੰ ਤੁਸੀਂ ਕਹੋ ਵੀ ਭਾਈ ਵੀ ਬਦਨਾਮੀ ਹੁੰਦੀ ਆ ਹਨਾ?
ਨਹੀਂ ਨਹੀਂ, ਸਾਨੂੰ ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਜੀ, ਸਾਡਾ ਤਾਂ ਆਹ ਐਂਟਰੀ ਵਾਲਾ ਬਸ।
ਨਹੀਂ ਜੀ, ਅੱਜ ਸਾਡਾ ਵੀ ਐਂਟਰੀ ਵਾਲਾ ਹੋ ਜੀ ਵੀ ਸਾਥੋਂ ਸਾਨੂੰ ਜਾਣਾ ਕਰਨਾ ਔਖਾ, ਸਾਡਾ ਐਂਟਰੀ ਦਾ ਮਸਲਾ
ਸਾਨੂੰ ਬਰਨਾਲੇ ਜਾਣਾ ਬਹੁਤ ਔਖਾ।
ਅੱਛਾ, ਠੀਕ ਹੈ ਜੀ।
ਸਾਨੂੰ ਬਰਨਾਲੇ ਜਾਣਾ ਔਖਾ ਜੀ, ਸਾਨੂੰ ਛੁੱਟੀ ਨਹੀਂ ਮਿਲ ਰਹੀ ਜੀ, ਅਸੀਂ ਪ੍ਰਾਈਵੇਟ ਆ ਜੀ।
ਜੀ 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 ਹਾਂਜੀ ਬਾਈ, ਆਜੋ ਉਰੇ ਆਜੋ ਆਜੋ ਆਜੋ, ਕੀ ਗੱਲ ਕਰਨੀ ਆ, ਆਜੋ ਉਰੇ। ਹਾਂ ਕੋ ਠੀਕ ਹੈ ਬਾਈ, ਧੰਨਵਾਦ ਜੀ ਤੁਹਾਡਾ।
ਚੰਗਾ ਜੀ ਮਹਾਰਾਜ।
ਹਾਂਜੀ, ਕੀ ਨਾਂ ਕੀ ਆ ਬਾਈ ਦਾ ਜੀ?
ਗੋਰਾ ਸਿੰਘ ਆ ਜੀ, ਸੰਨਾ ਗੁਲਾਬ ਸਿੰਘ ਪਿੰਡ ਆ।
ਕੀ ਨਾਂ ਦੱਸਿਆ?
ਗੋਰਾ ਸਿੰਘ।
ਗੋਰਾ ਸਿੰਘ, ਛੰਨਾ ਗੁਲਾਬ ਸਿੰਘ ਪਿੰਡ ਆ।
ਹਾਂਜੀ, ਪਿੰਡ ਆ ਹਨਾ।
ਕੀ ਬਾਈ ਦਿੱਕਤ ਕੀ ਆਈ, ਕੀ ਕਹਿੰਦਾ ਸੀ?
ਆ ਦਿੱਕਤ ਸਾਨੂੰ ਇਹੀ ਹੈਗੀ ਜੀ, ਮੰਨ ਕੇ ਚੱਲ ਵੀ ਅਸੀਂ ਕਹਿੰਦਾ ਜਦੋਂ ਕੰਮ ਤੇ ਜਾਂਦੇ ਹੈਗੇ ਨਾ, ਸਾਨੂੰ ਮੰਨ ਕੇ ਕਿਤੇ ਦਾ ਦੁਪਹਿਰੇ ਮੁੜਨਾ ਪੈਂਦਾ, ਇੱਕ ਵਜੇ ਮੁੜਿਆ ਹੋਣਾ।
ਹੂੰ
ਜਦੋਂ ਇੱਥੇ ਬਾਰੀ ਲੱਗ ਜਾਂਦੀ, ਲਾਈਨ ਬਹੁਤ ਵੱਡੀ ਹੁੰਦੀ ਹੈਗੀ ਹੈਂ, ਫੇਰ ਮਰ ਕੇ ਸਾਤੋਂ ਕੰਮ ਤੇ ਨਹੀਂ ਜਾਇਆ ਜਾਂਦਾ। ਆਹ ਤੇ ਹੁਣ ਗੋਲੀ ਲੈਣ ਦਾ ਮਾਰਾ ਗੋਲੀ ਲੈਣ ਆਇਆ ਸੀ, ਆਹ ਕੰਮ ਤੋਂ ਰਹਿ ਗਏ।
ਅੱਛਾ, ਫਿਰ ਤਾਂ ਇਹ ਆ ਟਿਫਨ ਆ ਹਨਾ ਬਾਈ ਦਾ ਇਹਦੇ ਦਿਹਾੜੀ ਮਰ ਅੱਛਾ,
ਦਿਹਾੜੀ ਮਰ ਗਈ, ਦਿਹਾੜੀ ਮਰ ਗਈ, ਦਿਹਾੜੀ ਮਰ ਗਈ, ਹਾਂ
ਦਿਹਾੜੀ ਮਰ
ਦਿਹਾੜੀ ਮਰ ਗਈ ਹੈ।
ਦਿਹਾੜੀ ਮਰ ਗਈ, ਹਾਂ ਵੀ ਦਿਹਾੜੀ ਮਰ ਗਈ।
ਠੀਕ ਹੈ। ਤੇ ਪਰ ਬਾਈ ਉਹ ਤਾਂ ਕਹਿੰਦੇ ਅਸੀਂ ਹਫ਼ਤੇ ਦੀ ਯਾਰ ਦਿੰਨੇ ਆ ਦਵਾਈ ਵੀ ਹਫ਼ਤੇ ਬਾਅਦ ਅਸੀਂ ਆਉਨੇ ਆ, ਤੁਸੀਂ ਵੀ ਹਫ਼ਤੇ ਬਾਅਦ ਹੀ ਆਏ?
ਵੱਡੇ ਵੀਰ ਫਿਰ ਬਰਨਾਲੇ ਜਾਣਾ ਪੈਂਦਾ ਸਾਨੂੰ, ਐਂਟਰੀ ਪਾਉਣ ਜਾਣਾ ਪੈਂਦਾ ਸਾਨੂੰ।
ਉਹ ਬਰਨਾਲੇ ਜਾਣਾ ਪੈਂਦਾ ਜੀ, ਐਂਟਰੀ ਪਾਉਣ ਜਾਣਾ ਪੈਂਦਾ।
ਅੱਛਾ, ਜਿਹੜਾ ਐਂਟਰੀ ਵਾਲਾ ਕੰਮ ਔਖਾ ਹੈਗਾ, ਉਹਦੇ ਫਿਰ ਦਿਹਾੜੀ ਛੱਡਣੀ ਪੈਂਦੀ ਹੈ,
ਉੱਤੇ ਫਿਰ ਆਹ ਤੇ ਛੱਡ ਗਈ ਆ, ਛੱਡਤੀ ਅੱਜ ਹਨਾ ਵੀ ਇੱਥੇ ਹੀ ਦੇ ਦਿਆ ਕਰਨੀ ਸਾਨੂੰ ਪ੍ਰੋਬਲਮ ਨਾ
ਯਾਨੀ ਕਿ ਪੂਰੇ ਮਹੀਨੇ 'ਚ ਚਾਰ ਦਿਹਾੜੀਆਂ ਤੁਸੀਂ ਛੱਡਦੇ ਹੋ।
ਇੱਥੇ ਹੀ ਪ੍ਰੋਬਲਮ ਨਾ ਪਵੇ ਸਾਨੂੰ, ਇੱਥੇ ਹੀ ਮਿਲ ਜੇ,
ਉਹ ਇੱਥੇ ਹੀ ਐਂਟਰੀ ਪੈ
ਅੱਛਾ, ਭਦੌੜ ਹੀ ਮਿਲ ਜੇ।
ਭਦੌੜ ਹੀ ਮਿਲ ਜੇ, ਭਦੌੜ ਹੀ ਮਿਲ ਜੇ ਸਾਨੂੰ।
ਠੀਕ। ਅੱਛਾ ਬਾਈ, ਅਹ ਇੱਕ ਹੋਰ ਨਿੱਜੀ ਚੀਜ਼ ਜ਼ਰੂਰ ਤੁਹਾਡੇ ਤੋਂ ਮੈਂ ਪੁੱਛਣੀ ਚਾਹੂੰਗਾ, ਜਿਵੇਂ ਮੈਂ ਬਾਕੀਆਂ ਨੂੰ ਪੁੱਛਿਆ ਵੀ ਉਹ ਕਿਵੇਂ ਲੱਗੇ, ਤੁਸੀਂ ਕਿਵੇਂ ਲੱਗੇ ਬਾਈ ਇਸ ਗੋਲੀ ਤੇ ਕਿਵੇਂ ਲੱਗੇ?
ਅੱਛਾ ਗੋਲੀ ਤੇ,
ਹਾਂ,
ਹਾਂ ਪਹਿਲਾਂ।
ਗੋਲੀ ਤਾਂ ਪਹਿਲਾਂ ਜੀ, ਪਹਿਲਾਂ ਅਸੀਂ ਟਰੱਕ ਡਰਾਈਵਰ ਸੀਗੇ, ਸਹੀ ਤੁਹਾਨੂੰ ਦੱਸਦਾ ਨਾ, ਗੱਡੀ ਚਲਾਉਂਦਾ ਸੀ ਮੈਂ, ਜਿਹੜੇ ਮੈਂ ਪੱਟ ਟੁੱਟ ਗਿਆ ਸੀਗਾ, ਮੰਨ ਕੇ ਚੱਲ ਵੀ ਮੁੜ ਕੇ ਗੱਡੀ ਛੱਡਤੀ, ਗੱਡੀ ਛੱਡਤੀ, ਗੱਡੀ ਚਲਾਉਣੋਂ ਹਟ ਗਏ, ਤੇ ਫੇਰ ਮੰਨ ਕੇ ਚੱਲ ਆਹ ਗੋਲੀ ਚੱਲ ਪਈ ਤੇ ਫਿਰ ਗੋਲੀ ਚਲਾ ਗਏ।
ਕਿਵੇਂ ਖਾਣ ਕਿਵੇਂ ਲੱਗ ਗਿਆ? ਅੱਛਾ। ਹਾਂ ਹਾਂ ਹਾਂ। ਅੱਛਾ ਅੱਛਾ, ਮੈਂ ਭੁੱਕੀ ਤੋਂ ਆਇਆ।
ਭੁੱਕੀ ਮਹਿੰਗੀ ਹੋ ਗਈ ਜੀ।
ਭੁੱਕੀ ਮਹਿੰਗੀ ਹੋ ਗਈ, ਮੈਂ ਭੁੱਕੀ ਮਹਿੰਗੀ ਹੋ ਗਈ, ਗੋਲੀ ਚਲਾ ਗਿਆ।
ਅੱਛਾ, ਠੀਕ ਆ।
ਗੋਲੀ ਦਾ ਚਲੋ ਸਿਸਟਮ ਤਾਂ ਸਾਨੂੰ ਵਧੀਆ ਲੱਗਿਆ, ਐਵੇਂ ਆਪਾਂ ਕਹੀਏ ਵੀ ਨਹੀਂ ਹਨਾ, ਵਧੀਆ ਕੰਮ ਧੰਦਾ ਵਧੀਆ ਕਰਾਈ ਜਾਂਦੀ ਹੈਗੀ।
ਹਾਂ ਹਾਂ।
ਗੱਲ ਕਰ ਵੀ ਇਹ ਗੱਲ ਵੀ ਜਿਹੜਾ ਮੰਨ ਕੇ ਚੱਲ ਵੀ ਇੱਥੋਂ ਘੰਟਾ ਇੱਥੇ ਹੁਣ ਉਹ ਤੇ ਕਲੈਣ ਹੁੰਦੀ ਹੈਗੀ ਵੀ ਉਹ ਦੇਣ ਹੀ ਲੱਗੇ ਆਗੇ, ਚੱਜ ਨਾਲ ਦੇਣ ਲੱਗ ਜਾਓ।
ਵੀ ਚਲੋ
ਪਰ ਬਈ ਉਹਦੇ ਚ ਵੀ ਇਹ ਹੁੰਦਾ ਹੋਊ ਨਾ, ਜਿਵੇਂ ਹੁਣ ਇਹ ਚੀਜ਼ਾਂ ਵੀ ਸੁਣਨ ਨੂੰ ਮਿਲਦੀਆਂ ਵੀ ਲੋਕ ਵੇਚਣ ਲੱਗ ਜਾਂਦੇ ਹੈ ਬਈ।
ਵਿੱਚ ਹੈਗੇ ਆ ਵਿੱਚ ਬੰਦੇ ਜਿਹੜੇ, ਹਾਂ।
ਸਾਨੂੰ ਤਾਂ ਆਪਦਾ ਨਹੀਂ ਸਰਦਾ ਜੀ, ਸਾਨੂੰ ਤਾਂ ਆਪਦਾ ਨਹੀਂ ਸਰਦਾ। ਆਪਦੇ ਕੰਮ ਵਾਲੇ ਬੰਦੇ ਆ ਅਸੀਂ, ਜਿਹੜੇ ਕੰਮ ਵਾਲੇ ਬੰਦੇ ਆ, ਕੰਮ ਵਾਲੇ ਬੰਦਿਆਂ ਨੂੰ ਵੇਚਣ ਵਾਲੇ ਬਹੁਤ ਹੈਰਾਨ ਕਰਦੇ।
ਅੱਛਾ।
ਕਰਦੇ ਬਹੁਤ ਕਰਦੇ ਗਏ, ਇੱਥੇ ਵੇਚਦੇ ਹੈਗੇ।
ਉਹ ਮੂਹਰੇ
ਬਹੁਤ ਜ਼ਿਆਦਾ ਹੈਰਾਨ ਕਰਦੇ ਹੈਗੇ। ਅਸੀਂ ਜਦੋਂ
ਉਹਨਾਂ ਨੂੰ ਕਿੱਥੋਂ ਮਿਲ ਜਾਂਦੀਆਂ ਭਾਈ ਯਾਰ, ਉਹਨਾਂ ਨੂੰ ਕਿੱਥੋਂ ਮਿਲ ਜਾਂਦੀਆਂ?
ਕਿਤੋਂ ਉਹ ਲੈਂਦੇ ਹੈਗੇ, ਪੱਤੇ ਲੈ ਲੈਂਦੇ ਹੈਗੇ ਇੱਥੋਂ, ਜਦੋਂ ਨੂੰ ਅਸੀਂ ਕੰਮ ਤੇ ਜਾਣਾ।
ਆਪਦੇ ਹਿੱਸੇ ਵਾਲੀਆਂ ਵੇਚ ਦਿੰਦੇ ਆ, ਕਿਵੇਂ ਵੇਚ?
ਨਹੀਂ ਜੀ, ਉਹ ਇੱਥੋਂ ਵਿੱਚ ਕੋਈ ਸਸਤਾ ਵੇਚ ਜਾਂਦਾ, ਕੋਈ ਦੋ ਸੌ ਦਾ ਵੇਚ ਗਿਆ, ਕੋਈ ਤਿੰਨ ਸੌ ਦਾ ਵੇਚ ਗਿਆ।
ਕੰਮ ਤੇ ਜਾਣਾ
ਬਾਅਦ ਚ ਉਹਨਾਂ ਨੇ ਉਹ ਪੰਜਾਹ ਰੁਪਏ ਦੀ ਗੋਲੀ ਵੇਚਣੀ ਆ ਫਿਰ ਉਹਨਾਂ ਨੇ।
ਜਦੋਂ ਅਸੀਂ ਕੰਮ ਤੇ ਜਾਣਾ ਹੁੰਦਾ ਹੈਗਾ ਨਾ, ਹਨਾ, ਅਸੀਂ ਇੱਥੇ ਕਿਹੜੇ ਡਿੱਕੀ ਜਾਂਦੇ ਆ ਕਿ ਹੁਣ ਵੀ ਹੁਣ ਵੀ ਖੁੱਲਿਆ ਨਾ, ਉਦੋਂ ਨੂੰ ਉਹ ਭੱਜ ਕੇ ਮੂਹਰੇ ਹੁੰਦਾ। ਬੰਦੇ ਹੈਗੇ ਆ ਇੱਥੇ ਪੰਜ ਸੱਤ ਸਾਡੀ ਨਿਗਾਹ ਚ ਹੈਗੇ, ਉਹ ਉਹ ਕਿਸੇ ਨੂੰ ਵੀ ਨੀ ਲੈਣ ਦਿੰਦੇ ਉਹ।
ਕਿਸੇ ਦੀਆਂ ਤਿੰਨ ਤਿੰਨ ਗੋਲੀਆਂ ਲੱਗੀਆਂ ਆਵਾਂਗਾ ਜੀ, ਤਿੰਨ ਤਿੰਨ।
ਅੱਛਾ।
ਸੱਤ ਦੀ ਆ ਇੱਕੀ ਮਿਲ ਜਾਂਦੀਆਂ ਉਹਨਾਂ ਨੂੰ।
ਠੀਕ ਹੈ।
ਤੇ ਉਹ ਖਾਂਦੇ ਇੱਕ ਵੀ ਨਹੀਂ, ਇੱਕੀ ਦੀਆਂ ਇੱਕੀ ਵੇਚ ਜਾਂਦੇ ਆ।
ਹਾਂ, ਉਹ ਫਿਰ ਲੈ ਕੇ ਤੇ ਨਾਲੇ ਉਹ ਲੈ ਇਹ ਵੀ ਹੈ, ਨਾਲੇ ਇਹਨਾਂ ਦਾ ਹੁਣ ਕਾਹਨੂੰ।
ਤੇ ਜੇ ਜੇ ਖਾਂਦੇ ਨਹੀਂ ਫਿਰ ਲੈਂਦੇ ਕਾਹਨੂੰ ਆ ਵੀ ਉਹਨਾਂ ਨੇ ਆਪਦਾ ਰੁਜ਼ਗਾਰ ਬਣਾ ਰੱਖਿਆ ਜੀ।
ਹੁਣ ਕਹਾ ਰੁਜ਼ਗਾਰ ਬਣਾ ਲਿਆ ਜੀ, ਬਸ ਦਿਹਾੜੀ ਬਣਾ ਲਈ ਵੀ
ਠੀਕ ਹੈ ਜੀ।
ਠੀਕ ਆ ਬਾਈ, ਕੋਈ ਗੱਲ ਨਹੀਂ, ਠੀਕ ਹੈ।
ਦਿਹਾੜੀ ਵੀ ਦਿਹਾੜੀ ਪੈ ਜਾਂਦੀ ਆ ਸਾਡੀ, ਬਸ ਆਹ ਕੰਮ ਆ ਉਹਨਾਂ ਦਾ।
ਅੱਛਾ ਅੱਛਾ, ਠੀਕ ਹੈ।
ਜੇ ਖਾਂਦੇ ਵੀ ਹੋਣਗੇ ਐਵੇਂ ਚਾਰ ਦਿਨਾਂ ਚ ਇੱਕ ਖਾਂਦੇ ਆ।
ਅੱਛਾ, ਕੀ ਨਾਮ ਕੀ ਹੈ ਬਾਪੂ ਜੀ ਤੁਹਾਡਾ?
ਮੇਰਾ ਨਾਮ ਭੋਲਾ ਸਿੰਘ ਹੈ ਜੀ।
ਅੱਛਾ, ਤੁਸੀਂ ਵੀ ਇਹ ਖਾਂਦੇ ਹੋ ਬਾਈ?
ਹਾਂ, ਖਾਂਦੇ ਆ ਜੀ।
ਅੱਛਾ ਅੱਛਾ, ਠੀਕ ਹੈ। ਤੇ ਹੁਣ ਤੁਸੀਂ ਕਿੰਨੀਆਂ ਖਾਂਦੇ ਹੋ ਤੁਸੀਂ?
ਹੁਣ ਆਹ ਦੋ ਖਾਂਦੇ ਆ।
ਦੋ ਤੇ ਦੋ ਖਾਏ।
ਹਾਂ, ਦੋ ਹੀ ਲੱਗੀਆਂ ਵਾਂ ਜੀ ਸਾਡੀਆਂ।
ਠੀਕ ਹੈ। ਠੀਕ ਹੈ। ਤੇ ਛੱਡ- ਛੱਡਣ ਛੁੱਡਣ ਦਾ ਵਿਚਾਰ ਤੁਹਾਡਾ ਨਹੀਂ ਬਣਿਆ?
ਛੱਡਣ ਦਾ ਵਿਚਾਰ ਕਰਿਆ ਜੀ, ਫਿਰ ਹੱਡ ਪੈਰ ਟੁੱਟਦੇ ਆ।
ਟੱਬਰ ਕਹਿੰਦਾ ਹੋਊਗਾ ਵੀ ਛੱਡ ਦੋ ਜੀ,
ਟੱਬਰ ਵੀ ਕਹਿੰਦਾ ਵੀ ਛੱਡੋ, ਫਿਰ ਹੱਡ ਪੈਰ ਟੁੱਟਦੇ ਆ ਜੀ, ਤੁਰਿਆ ਨਹੀਂ ਜਾਂਦਾ, ਕੰਮ ਨਹੀਂ ਹੁੰਦਾ, ਮਾਲ ਪਸ਼ੂ ਸਾਂਭਲਾ ਨਹੀਂ।
ਤੇ ਫੇਰ ਛੱਡ ਹਾਂ ਹਾਂ, ਹੁਣ ਆ ਵੀਡੀਓ ਬਣੀ ਜਾਂਦੀ ਆ, ਕੱਲ ਨੂੰ ਇਹ ਟੱਬਰ ਵੀ ਦੇਖੂਗਾ, ਬਾਅਦ ਚ ਉਹ ਕਹਿਣ ਵੀ ਤੂੰ ਬਈ ਵੀਡੀਓ ਤੇ ਵੀਡੀਓ 'ਚ ਬੋਲਿਆ ਆ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖੀ ਜਾਣ ਜੀ, ਦੇਖੀ ਜਾਣ, ਜਦੋਂ ਸ਼ਰੇਆਮ ਖਾਂਦੇ ਆ ਜੀ।
ਫੇਰ ਹੈ ਹੈ ਹਾਂ। ਅੱਛਾ ਬਾਪੂ, ਜਿਹੜੇ ਹੁਣ ਨਵੇਂ ਮੁੰਡੇ ਆਗੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਮਾੜੀ ਗੱਲ ਹੈ, ਅਸੀਂ ਤਾਂ ਉਮਰ ਖਾਈ ਬੈਠੇ ਆ।
ਹੈ? ਠੀਕ ਹੈ।
ਜਿਹੜੀ ਇਹ ਗੋਲੀ ਹੈ ਇਹ ਬੰਦੇ ਨੂੰ ਵੀ ਗਲਤ ਕਰਦੀ ਹੈ।
ਹਾਂ, ਅੱਛਾ, ਮਤਲਬ ਨਪੁੰਸਕ ਹੋ ਜਾਂਦਾ ਆਪਾਂ ਜੇ ਸਿੱਧੀ ਭਾਸ਼ਾ 'ਚ ਕਹਿ ਲਈਏ।
ਅਸੀਂ
ਹਾਂਜੀ ਹਾਂਜੀ।
ਹਾਂ, ਅੱਛਾ, ਠੀਕ ਹੈ,
ਤੇ ਅਸੀਂ ਤਾਂ ਹੁਣ ਉਮਰ ਖਾਈ ਬੈਠੇ ਆ, ਬੱਚੇ ਕਿਉਂਕੀ ਬੈਠੇ ਆ, ਧੀਆਂ ਪੁੱਤ ਵਿਆਹੀ ਬੈਠੇ ਆ।
ਠੀਕ ਹੈ। ਹਾਂ,
ਤੁਹਾਡਾ ਕੀ ਆ ਹੁਣ, ਸਾਨੂੰ ਤਾਂ ਪੱਕੇ ਪਏ ਵੇ ਆ।
ਨੌਜਵਾਨਾਂ ਨੂੰ ਬਚਣਾ ਚਾਹੀਦਾ।
ਨੌਜਵਾਨਾਂ ਨੂੰ ਬਚਣਾ ਚਾਹੀਦਾ ਕਿ ਬੱਚੇ ਲੈਣੇ ਆ ਉਹਨਾਂ ਨੇ,
ਹਾਂ ਬਿਲਕੁਲ ਠੀਕ ਹੈ।
ਤੇ ਉਹਨਾਂ ਨੇ ਹੁਣ ਜੇ ਬੱਚੇ ਨਾ ਹੋਏ ਗਾਹਾਂ ਪੀੜ੍ਹੀ ਕਿਵੇਂ ਵਧੂਗੀ?
ਹੂੰ,
ਉਹਨਾਂ ਨੂੰ ਬਚਣਾ ਚਾਹੀਦਾ ਹੈ।
ਠੀਕ ਹੈ। ਅੱਛਾ ਵੀ ਸਾਥੀਓ, ਆਪਾਂ ਜਿਹੜੇ ਉਹ ਜੀਭ ਵਾਲੀ ਗੋਲੀ ਦੇ ਆਪਾਂ ਕਹਿ ਦਿੰਦੇ ਹਾਂ ਵੀ ਮਰੀਜ਼ ਆ ਹਨਾ, ਇਹਨਾਂ ਨਾਲ ਆਪਾਂ ਵੱਖ-ਵੱਖ ਮਰੀਜ਼ਾਂ ਨਾਲ ਗੱਲ ਕੀਤੀ, ਉਹਨਾਂ ਦੇ ਨਿੱਜੀ ਕੀ ਤਜਰਬੇ ਰਹੇ ਆ ਉਹਨਾਂ ਨੂੰ ਵੀ ਜਾਣਨ ਦੀ ਕੋਸ਼ਿਸ਼ ਕੀਤੀ। ਇਹ ਚੀਜ਼ਾਂ ਪੁੱਛਣ ਦਾ, ਜਾਣਨ ਦਾ ਕਾਰਨ ਇਹ ਸੀ ਵੀ ਜਿਹੜੇ ਨਵੇਂ ਮੁੰਡੇ ਕਈ ਵਾਰੀ ਸ਼ੌਂਕ-ਸ਼ੌਂਕ ਦੇ ਵਿੱਚ ਕੋਈ ਅਫੀਮ ਦੇ ਅਫੀਮ ਦੇ ਸ਼- ਅਫੀਮ ਨੂੰ ਸ਼ੌਂਕ ਨਾਲ ਖਾਣਾ ਸ਼ੁਰੂ ਕਰ ਲੈਂਦਾ, ਜਾਂ ਭੁੱਕੀ ਨੂੰ ਚਾਹ ਵੀ ਕਈ ਵਾਰੀ ਚੌੜ ਚੌੜ ਚ ਆਪਾਂ ਖਾਣਾ ਸ਼ੁਰੂ ਕਰ ਲੈਂਦੇ ਆ। ਆਪਾਂ ਜੇ ਦੇਖਣਾ ਹੋਵੇ ਤੇ ਵੀ ਇੱਕ ਸਮਾਜ ਦਾ ਇੱਕ ਪੱਖ ਇਹ ਵੀ ਹੈਗਾ ਵੀ ਜਿਹੜਾ ਬਾਅਦ ਦੇ ਵਿੱਚ ਮਤਲਬ ਉਹਦਾ ਹੱਲ ਆ ਜਿਹੜਾ ਹੱਲ ਨਹੀਂ ਮਿਲਦਾ, ਸਰੀਰ ਨੂੰ ਤੰਗੀ ਹੁੰਦੀ ਹੈ, ਤੰਗੀ ਤੋਂ ਬਚਣ ਲਈ ਫਿਰ ਉਹ ਇਹ ਮਤਲਬ ਆ ਜੀਭ ਵਾਲੀ ਗੋਲੀ ਤੱਕ ਦਾ ਸਫ਼ਰ ਆ ਜਾਂਦਾ ਹਨਾ।
ਤੇ ਬਚਣਾ ਕਿਵੇਂ ਹੈਗਾ ਉਹ ਤੁਹਾਡੇ ਤੇ ਹੈਗਾ। ਜੇ ਕੋਈ ਇਹੋ ਜਿਹੇ ਨੇੜੇ ਤੇੜੇ ਤੁਹਾਨੂੰ ਲੱਗਦਾ ਵੀ ਤੁਹਾਡੇ ਕੋਈ ਵੇਚਣ ਵਾਲਾ ਹੈਗਾ, ਉਹਦੀ ਵੀ ਇਤਲਾਹ ਤੁਸੀਂ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਦੀ ਕਰੋ। ਪ੍ਰਸ਼ਾਸਨ ਇਹ ਤੇ ਅ, ਕਾਰਵਾਈ ਵੀ ਕਰਦਾ ਹੈਗਾ, ਵੱਖ-ਵੱਖ ਸਮੇਂ ਤੇ ਦੇਖਣ ਨੂੰ ਮਿਲਦਾ ਵੀ ਰਿਹਾ ਹਨਾ ਵੀ ਇਹਦੇ ਤੇ ਕਾਰਵਾਈਆਂ ਹੁੰਦੀਆਂ ਰਹੀਆਂ। ਜੇ ਤੁਹਾਡੀ ਵੀ ਨਜ਼ਰ ਦੇ ਵਿੱਚ ਕੋਈ ਇਦਾਂ ਦਾ ਬੰਦਾ ਹੈਗਾ ਜਿਹੜਾ ਉਹ ਇਸ ਤਰੀਕੇ ਦੇ ਕਿਸੇ ਗਲਤ ਅ, ਕੰਮ ਦੇ ਵਿੱਚ ਇਨਵੋਲਵ ਆ, ਵੀ ਕੋਈ ਵੇਚਣ ਵਾਲੇ ਪਾਸੇ ਇਨਵੋਲਵ ਆ ਹਨਾ, ਤੇ ਉਹਨਾਂ ਤੇ ਨੱਥ ਵੀ ਪਾਈ ਜਾ ਸਕੇ। ਬਾਕੀ ਅ, ਵੱਖ-ਵੱਖ ਅ, ਬਾਈਆਂ ਦੇ, ਵੱਡੇ ਬਜ਼ੁਰਗਾਂ ਦੇ ਤਜਰਬੇ ਆ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਆ। ਵੀਡੀਓ ਕਿੱਦਾਂ ਦੀ ਲੱਗੀ ਹੈਗੀ, ਉਹ ਆਪਦੇ ਵਿਚਾਰ ਆ ਜਿਹੜੇ ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ, ਤਾਂ ਕਿ ਜਿਹੜੇ ਉਹ ਤੁਹਾਡੇ ਵਿਚਾਰਾਂ ਤੇ ਅ, ਵਿਚਾਰਾਂ ਤੇ ਅਮਲ ਕਰਦੇ ਹੋਏ ਆਪਾਂ ਅੱਗੇ ਜਿਹੜੇ ਵੀ ਅ, ਕੋਈ ਅ, ਜਾਣਕਾਰੀ ਲੈ ਕੇ ਆਈਏ, ਉਹ ਤੁਹਾਡੇ ਤੱਕ ਸਟੀਕ ਤੇ ਬਿਲਕੁਲ ਸਾਫ਼ ਸੁਥਰੀ ਲਿਆ ਸਕੀਏ। ਧੰਨਵਾਦ ਸਰ।